ਅਸਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰਤਾਲ ਹੋ ਜਿਸ ਤਰ੍ਹਾਂ ਕਿ ਵੀਰ ਤੁਸੀਂ ਸਾਰੇ ਜਾਣਦੇ ਹੋ ਸ਼ਹੀਦੀ ਦਿਹਾੜੇ ਨੇੜੇ ਆ ਗਏ ਤੇ ਉਸ ਮੌਕਾਸੇ ਦੇ ਨਾਲ ਅਸੀਂ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰ ਸਿੰਘ ਮਸਕੀਨ ਜੀ ਕੋ ਛੋਟੇ ਸਾਹਿਬਜ਼ਾਦੇਾਂ ਤੋਂ ਗੁਰੂ ਗੋਬਿੰਦ ਸਿੰਘ ਦੇ ਬਲੰਦ ਕਰਤਾਰ ਦੇ ਬਾਰੇ ਜਾਣਾਂਗੇ ਸੋ ਚੱਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਸੂਬਾ ਸਰਹੰਦ ਦੇ ਕਚੈਰੀ ਦੇ ਵਿੱਚ ਜਦ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ लाडले ਪੇਸ਼ ਕੀਤੇ ਜਗ ਨਵਾਬ ਵਜੀਦ ਖਾਨ ਕਹਿੰਦਾ ਹੈ ਮਾਸੂਮ ਅਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿ ਇਹਦੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਸਾਹਮਣੇ ਦੇਖ ਕੇ 당ਗ ਰਹੇ ਗਏ ਕਿ ਨਹੀਂ ਕਹਿਣ ਕਿ ਬਹੁਤ ਛੋਟੇ ਇਹ ਮਾਸੂਮ ਅਸਤ ਤੇ ਬਿਲਕੁਲ ਮਾਸੂਮ ਨੇ ਉਸ ਵਕਤ ਜੋ ਮਹਿਫਿਲ ਵਿੱਚ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ ਦੀਵਾਨ ਸੁਚਾਨੰਦ ਵੀ ਸੀ ਕਾਜ਼ੀ ਵੀ ਸੀ ਅਲੇਦ-ਅਲੇਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ 17 ਬੰਦੇ ਇਨਾਂ ਦੀ ਕਚੇਰੀ ਵਿੱਚ ਇਨਾਂ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ ਪਕੜ ਕੇ ਪੇਸ਼ ਕੀਤਾ ਨਵਾਬ ਕਹਿੰਦਾ ਈ 마ਸੂਮਸ ਇਹ 마ਸੂਮ ਨੇ ਬਹੁਤ ਛੋਟੇ ਨੇ دیਵਾਨ ਸੁਚਾਨੰਗ ਖੜਾਓ ਕੇ ਕਹਿੰਦਾ ਈ 마ਸੂਮ ਨਹੀਂ ਇਸ ਇਹ ਫਰਜ਼ੰਦ-ਏ-마ਸਤ ਇਹ 마ਸੂਮ ਨਹੀਂ ਨੇ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲਦਾ ਦੀਵਾਨ ਸੁਚਾਨੰਦ ਹੱਥ ਦੇ ਚਮਾਲ ਹੈ ਤਿਲਕ ਲਾਇਆ ਹੈ ਜਨੇਊ ਪਹਿਨੇ ਹੈ ਅੰਮ੍ਰਿਤ ਵੇਲੇ ਉੱਠਦਾ ਹੈ ਗੋਬਰ ਦਾ ਲੇਪਾ ਦਿੰਦਾ ਹੈ ਜ਼ਮੀਨ ਤੇ ਭਗਵਤ ਪੁਰਾਣ ਦਾ ਪਾਠ ਕਰਦਾ ਹੈ ਇਕਾदशी ਦਾ ਵਰਤ ਰੱਖਦਾ ਹੈ ਪੂਰਨਮਾਸ਼ੀ ਦਾ ਵਰਤ ਰੱਖਦਾ ਹੈ ਐਸਾ ਕਿਹੜਾ ਕਰਮकांड ਹੈ ਜਿਹੜਾ ਉਹ ਨਹੀਂ ਕਰਦਾ ਬਿਲਕੁਲ ਧਾਰਮਿਕ ਕਹਿੰਦਾ ਇਹ 마সূਮ ਨਹੀਂ ਇਸ ਤੇ 마সূਮ ਨਹੀਂ ਨੇ ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ ਲੇਕਿਨ ਕਹਿੰਦਾ ਇਹ ਤੇ 마সূਮ ਨੇ ਇਹ ਧਾਰਮਿਕ ਪਰ ਧਰਮ ਕਰਮ ਕਾਂਡ ਧਰਮ ਧੰਦਾ नवाब वजीद खां कह मुहम्मद साहब का कहना है तेरे हथों नाबालग ते औरत दा खून नहीं होना चाहिए एक कुफर है ये गुनाहे अज़ीम है खुदा माफ नहीं करेगा औरत दा ते नाबालग दा खून तेरे हथों नहीं होना चाहिए इस्लामी शरा उन काजी खड़ा होया वे दे हाथ दस्बी है पंच वकत का पक्का नमाज़ी है बकैदार रमजान के महीनों ची रोजे रखता ऐसी कि इस्लामी शराह है जिसका वह पाबंद नहीं है क्या नवाब साहब हूं डोलन की लौड़ ही नहीं है ਸਾਨੂੰ ਗੁਨਾਹ ਨਹੀਂ ਲੱਗੇਗਾ ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿੰਨ੍ਹ ਦੋ ਕੋਈ ਖੂਨ ਨਹੀਂ ਡੁੱਲੇਗਾ ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ ਹੱਥ ਦੇ ਚ ਤਸਵੀਰ ਹੈ ਪੰਜ ਵਕਤ ਦਾ ਪੱਕਾ ਨਮਾਜ਼ੀ ਹੈ ਪੂਰੀ ਇਸਲਾਮੀ ਸ਼ਰ੍ਹਾਦਾ ਪਾਬੰਦ ਹੈ ਇਹ ਸੱਪ ਦੇ ਬੱਚੇ ਨੇ ਇਹ دیਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ ਭਾਗਵਤ ਪੁਰਾਣ ਦਾ ਪਾਠ ਕਰਦਾ ਹੈ। ਦਿਵਾਰਾਂ ਤੇ ਵਰਤ ਰੱਖਦਾ ਹੈ। ਜ਼ਮੀਨ ਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ। ਰੋਜ਼ ਮੱਥੇ ਤੇ ਟਿਲਕ ਲਾਂਦਾ ਜਨੂ ਪਹਿਨੇ। ਇਹ ਕਹਿੰਦਾ ਇਹ ਫਰਜ਼ੰਦ ਦੇ ਮਾਰਸ ਮਾਰ ਪਰਿਸ਼ੰਦ ਦੇ ਸੱਪ ਨੂੰ ਕਹਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸਭ ਆਖਿਆ ਗਿਆ ਸਤਿਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਉਸ ਬਾਣੀ 'ਚ ਕਹਿੰਦੇ ਨੇ ਚਾਹ ਸੁਧ ਕੇ ਚੋਂ ਬੱਚਾ ਗਾਂ ਕੁਸ਼ਤਾਚਾਰ ਕਿ ਬਾਕੀ ਬਹਮਾਂ ਦਸਤ ਪੇਚੀ ਦਾ ਮਾਰ ਕੀ ਹੋਇਆ ਮੇਰੇ 4 ਬੱਚੇ ਮਾਰ ਦਿੱਤੇ ਗਏ। ਇਹ ਚੀ ਦਾ ਸੱਪ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ। ਹੈਰਾਨ ਗਈ ਹੈ। ਚਲੋ ਸੁਚਾਨੰਦ ਨੇ ਸੱਪ ਦੇ ਬੱਚੇ ਕਿਹਾ। ਤੁਸੀਂ ਕਿਉਂ ਕਹਿੰਦੇ ਹੋ? ਸਤਿਗੁਰ ਨੇ ਸਵੈਮੰਤ تسلیم ਕਰ ਲਿਆ। ਚਾਹੇ ਸ਼ੁੱਧ ਕੇ ਚੋਂ ਬੱਚੇ ਦਾ ਕੁਸ਼ਤਾ ਚਾਰ ਤੇ ਬਾਕੀ ਬੰਮਾਂ ਦਾ ਸਤੇ ਪੀਚੀਦਾ ਮਾਰ ਪੀਚੀਦਾ ਸੱਪ ਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲੇ ਇਹਨਾਂ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ ਐਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮظلوم ਲਈ ਅੰਮ੍ਰਿਤ ਹਾਂ ਅਸੀਂ ਜ਼ਾਲਮ ਲਈ ਜ਼ਹਿਰ ਹਾਂ ਰਾਨੀ ਕੀ ਮਾਰ ਨੂੰ ਸਤਨ ਨੂੰ ਸੰਸਕ੍ਰਿਤ ਦੇ ਦਿਪਦੰਗ ਕਹਿੰਦੇ ਨੇ ਉਸ ਜ਼ਮਾਨੇ ਕਿਦਰ ਸਿੱਖ ਜਾ ਰਹੇ ਹੋਵੇ ਆ ਰਹੇ ਹੋਵੇ ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸੰ ਕੋਈ ਨਹੀਂ ਕਹਿੰਦੇ ਸੰ ਸਿੱਖ ਆ ਰਿਹਾ ਸਿੱਖ ਜਾ ਰਿਹਾ ਇਹ ਮਾਰ ਵਿੱਚ ਆਮਦ ਇਹ ਮਾਰ ਵਿੱਚ ਰਫਤ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਇੰਜ ਕਹਿੰਦੇ ਸੰ ਗੱਲ ਪਰਚਲਤ ਹੋ ਗਈ ਜਿਹਦੇ ਸੱਪ ਨੇ ਸਾਬ ਕਿੰਨਨ ਕੀ ਹੋਇਆ ਜਿਹਦੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ پیچیدہ ਸੱਪ ਮੌਜੂਦ ਹੈ ਚਾਹ ਸੁਧ ਕੇ ਚੋਂ ਬੱਚੇ ਦਾ ਕੁਸ਼ਤਾਚਾਰ ਕੇ ਬਾਕੀ ਬਮਾਨ ਦਾ ਸਤ ਪੇਚੀ ਦਾ ਮਾਰ ਛੇ ਮਰਦੇ ਕੇ ਅਖਵਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾ ਫਿਰੋਜ਼ਾਂ ਕੋ ਨਹੀਂ ਚਾਰ ਚੰਗਾਰੀਆਂ ਬੁਝਾ ਕੇ ਸ਼ੋਲੇ ਭੜਕਾ ਦੇਣੇ ਨਵਾਬ ਵਜੀਦ ਖਾਨ ਇਹ ਅਕਲਮੰਦੀ ਦੀ ਗੱਲ ਨਹੀਂ ਇਹ ਕੋਈ دانشਮੰਦੀ ਨਹੀਂ ਹੈ ਇਹ ਕੋਈ ਸਿਆਣਪ ਨਹੀਂ ਹੈ ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭਗੰਗ ਕਹਿੰਦੇ ਨੇ ਜਦ ਸਤਗੁਰ ਨੇ ਇਹ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੀ ਦਾ ਨਾਂ ਰਖਾਣਾ ਹੋਵੇ ਇਰਦਾਸ ਇਹ ਹੁੰਦੀ ਸਤਿਗੁਰੂ ਸਚੇ ਪਾਤਸ਼ਾ ਬੁਜੰਗੀ ਨੂੰ ਨਾਮ ਬਖਸ਼ੋ ਬਾਹ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ ਬੁਜੰਗੀ ਤੇ ਸੱਪ ਦੇ ਬੱਚੇ ਨੂੰ ਕਹਿੰਦੇ ਨੇ ਬੁਜੰਗ ਸੱਪ ਪੁਜੰਗੀ ਸੱਪ ਦਾ ਬੱਚਾ ਇਹ ਗੱਲ ਪਰਚੰਤ ਹੋ ਗਈ ਜ਼ਾਲਮ ਲਈ ਦੁਸ਼ ਲਈ ਸੱਪ ਇੱਕ ਦੂਸਰਾ ਮੁਖਤਾਰੀ ਮੇਰੇ ਸਾਹਮਣੇ ਰੱਖਾ ਜਿਵੇਂ ਕਾਜ਼ੀ ਨੇ ਫਤਵਾ ਐਲਦ ਕੀਤਾ ਕਿ ਸੱਪ ਦੇ ਬੱਚੇ ਨਾ ਠੀਕ ਕਹਿ ਰਿਆ ਸੁਚਾਨ ਹੁਣ ਦੋਲਣ ਦੀ ਕੀ ਲੋੜ ਹੈ دیوار ਦੇ ਚਿੰਨ੍ਹ ਤੋਂ ਨਵਾਬ ਦਾ ਮਨ ਵੀ ਮੰਨ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਤ ਕੀਤੇ ਨੇ ਇੱਕ ਨੇ ਨਹੀਂ ਕੀਤੇ ਨਵਾਬ ਮਲੇਰ ਕੋਟਲਾ ਖੜਾ ਹੋ ਗਿਆ ਕਿਨ ਲਗਾ ਨਾ ਆਦਾ ਨਾਰਾ ਮਾਰਿਆ ਵਾਕ ਆਊਟ ਕਰ ਗਿਆ ਨਿਕਲ ਗਿਆ ਉੱਠ ਕੇ ਚਲਾ ਗਿਆ ਮੁਸਲਮਾਨ ਸੀ ਇਹ ਕੋਈ ਪੰਜ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਪੱਕਾ ਸ਼ਰਈ ਵੀ ਨਹੀਂ ਸੀ ਪੰਜ ਵਕਤ ਦਾ ਨਿਮਾਜ਼ੀ ਵੀ ਨਹੀਂ ਸੀ ਕਦੀ ਕਦਾਈਂ ਪੜ ਲੈਂਦਾ ਸੀ ਜਮੇ ਦੀ ਨਮਾਜ਼ ਪੱਕੇ ਤੀ ਰੋਜ਼ੇ ਵੀ ਨਹੀਂ ਰੱਖਦਾ ਸੀ ਕੋਈ ਦੋ ਚਾਰ ਰੱਖ ਲੈਂਦਾ ਸੀ ਸ਼ਰਦਾਪਾ ਬੰਦ ਨਹੀਂ ਸੀ ਇਹ 16 ਬੰਦਿਆਂ ਨਾਲ ਨਹੀਂ ਸਹਿਮਤ ਖੜਾ ਹੋ ਗਿਆ ਕਹਿੰਦਾ ਗਲਤ ਹੈ ਇਹ 마সূਮ ਨੇ ਛੋਟੇ ਨੇ ਇਹ ਨਾ 마সূਮ ਬੱਚਿਆਂ ਨੂੰ ਦੀਵਾਰ ਦੇ ਚਿੰਨ ਆਹ ਦਾ ਨਾਰਾ ਮਾਰੇ ਬੈਠੇ ਨਹੀਂ ਕਿਧਰੇ ਦਬਾ ਨਾ ਪਾਣ ਦਸਖਤ ਲਈ ਉੱਠ ਕੇ ਚਲਾ ਗਿਆ ਵਾਕ ਆਊਟ ਕਰ ਗਿਆ ਹੈਰਾਨੀ ਦੀ ਗੱਲ ਜੋ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ ਪੰਜ ਵਕਤ ਦਾ ਪੜਨ ਵਾਲਾ ਨਮਾਜ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕਠੋਰ ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ ਜਿਤਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਏ ਨੇ ਉਸ ਤੋਂ ਦੁਗਣੇ ਹੋਏ ਨੇ ਧਰਮ ਕਰਕੇ ਕਹਿੰਦੇ ਨੇ ਬਿਠੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰ ਪੰਜ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ ਸ਼ਾਇਦ ਆਪ ਨੂੰ ਪਤਾ ਹੋਵੇ ਮਾਛੀਵਾੜੇ ਤੋਂ ਆਲਮਗੀਰ ਤੱਕ ਜੋ ਲੈ ਆਏ ਨੇ ਨਬੀ ਖਾਂ ਗਨੀ ਖਾਂ ਮੁੰਡੇ ਤੇ ਚੁੱਕ ਪਲ ਕਿਛ ਬਿਠਾ ਕੇ ਐਸੇ ਮੁਸਲਮਾਨ ਸੰਗ ਜੋ ਕਹਿੰਦੇ ਸਨ ਕਿ ਸਾਡਾ ਪੀਰ ਹੈ ਵਦੀ ਅੱਲਾ ਹੈ ਦੂਰ ਕਿਉਂ ਜਾਵਾ ਜਿਸ ਦਿਨ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗੱਲ ਦੀ ਖਬਰ ਕਿਸ ਨੂੰ ਹੋਈਏ ਭੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪਿਆ ਪੜਦਾ ਹੈ ਚੇਲੇ ਆਣੇ ਸੇਵਾਦਾਰਾਂ ਨੇ ਇਹ ਆਖ ਦਿੱਤਾ ਖਾਦਮਾਂ ਨੇ फकीर साई मूह मोल लो कि पासे नमाज पे पढ़ दो कह लगा की करा जिस अल्लाह में लेंदे दी तरफ करदा सी, दी तरफ की तरफ सजदा करता से नूर चढ़दे की तरफ प्रगट होया मैं करा एक पैदल यात्रा तीन महीने करके पटना पहुंचे दर्शन करने लिय वीखण शाह मुस्लिम फकीर ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਕੇ ਲੈਂਦੇ ਹਨ ਖੈਰ ਲਮਕਾਵਾ ਨਾ ਕਿ ਅਹੰਕਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਦਾ ਰੱਖਦੇ ਸਨ ਕਹਿਣ ਲੱਗੇ ਮਹਾਰਾਜ ਅਸੀਂ ਸੋਲਾ ਕਰਾ ਦੇਈਏ ਚਾਹੁੰਦੇ ਹਾਂ ਸੋਲਾ ਹੋ ਜਾਏ ਸਤਗੁਰ ਕਹਿਣ ਲੱਗੇ ਸੋਲਾ ਸਾਡੇ ਰੋਮ ਰੋਮ ਦੇ ਚ ਵਸਦੀ ਠੀਕ ਹੈ ਕਰਾ ਹਲਕਾਰ ਕਹਿੰਦਨ ਫਿਰ ਇੱਕ ਸ਼ਰਤ ਹੈ ਤੁਸੀਂ ਹਾਰ ਮੰਨ ਲਓ ਸਹਬ ਕਹਿੰਦਨ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਹਾਰ ਤੇ ਹੋ ਗਈ ਏ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਸਾਡੇ ਨਾਲ ਕੋਈ ਸੰਗੀ ਸਾਥੀ ਨਹੀਂ ਕੰਲੇਓ ਤਨਹਾਂ ਸਾਡੀ ਨੇਕ ਨੀਤੀ ਹੈ ਸਾਡੀ ਸ਼ਰਧਾ ਹੈ ਇਹ ਇਸ਼ਾਰਾ ਇਨਾ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ ਸਾਡੀ ਸ਼ਰਧਾ ਹੈ ਸਾਡੀ ਨੇਕ ਨੀਤੀ ਹੈ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ عقیدਤ ਰੱਖਦੇ ਹਾਂ ਬਿਹਤਰ ਹੋਵੇਗਾ ਜਦ ਹਾਰ ਹੋ ਗਈ ਏ ਤੇ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ ਸਹਿਬ ਕਹਿੰਦੇ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਹੈ ਮੈਂ ਮੰਨ ਨਹੀਂ ਸਕਦਾ ਹੈਲਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਏ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੋਂਡੇ ਤੇ ਬੰਦੂਕ ਨਹੀਂ ਪਤਾ ਸਾਹਿਬ ਕੀ ਕਹਿੰਦੇ ਨੇ ਬਲਾ ਚਾਰ ਦੇ ਦਰਮਿਆ ਆਮਦਮ ਬ ਤਦ ਬੀਰੋ ਟੀਰੋ ਤੁਫੰਗ ਆਮਦਮ ਐ ਐਲਕਾਰ ਮੈਂ लाचार ਹੋ ਕੇ ਮਜਬੂਰ ਹੋ ਕੇ ਚੁੱਕੀ ਏ ਮੇਰੀ ਖੁਸ਼ੀ ਨਹੀਂ ਹੈ ਇਹ ਮੇਰੀ ਖੁਸ਼ੀ ਨਹੀਂ ਹੈ ਮੈਂ ਤੇ ਮਜਬੂਰ ਹੋ ਗਿਆ ਲਾਚਾਰ ਹੋ ਗਿਆ ਹੱਥ ਜੋੜ ਕੇ ਕੋਈ ਜ਼ਾਲਮ ਅਗਰ ਆਪਣੇ ਕਦਮ ਨਾ ਰੋਕੇ ਤਾਂ ਹੱਥ ਤੋੜ ਕੇ ਉਸ ਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ ਹਾਂ ਹਲਾਲ ਹੈ ਚੁੰਕਾਰ ਜ਼ਹਾ ਮਾਹੀਲ ਤੇ ਦਰਗੁਜਸਤ ਹਲਾਲਸ ਤਬੁਰਦੰਬ ਸ਼ਮਸ਼ੀਰਦਸ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ لیکن اہلکاراں نے یہ اکھے مہاراج ہے تے تھوڑی کول کچھ بھی نہیں کچھ بھی نہیں اتہاس پر سن تے کبی سنتوک سنگھ جی کہنن تین دن دا ان پانی وی نہیں گران کیتا سی جد اے اہلکار ملے نے تند کپڑے پاٹے وسن اور پیدل یاترا کر رہے سن نال سنگھی ساتھی کوئی نہیں سی ਉਸ ਹਾਲਤ ਵਿੱਚ ਇਹ ਅਹਲਕਾਰ ਕਹਿੰਦੇ ਨੇ ਜਦ ਕੁਝ ਵੀ ਨਹੀਂ ਹੈ ਤੇ ਸਚਾਈ ਨੂੰ ਕਬੂਲ ਕਰਨ ਦੇ ਚਾਰਜ ਕੀ ਹੈ ਸਤਿਗੁਰ ਕਹਿੰਦੇ ਨੇ ਇਹ ਬਾਰ ਬਾਰ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ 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 ਇੱਕ ਵਾਰ ਤਾਂ ਇਹ ਅਹਲਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈਡੇਰੀ ਹੋ ਗਏ ਸਾਰੇ ਸਿੰਘ ਅਸੀਂਾਂ ਦੇ ਮਾਰ ਦਿੱਤੇ हिसे पार सलार संगी साथी नहीं घोडा तक नहीं नादा परिवार बिछड़ गया बच्चे शहीद हो गए पिता शहीद हो गया कंदन है तो ऐलकार कंदन की है ध्यानal सुनना साहिब कंदन ना साजो ना बाज़ो ना फौजो ना फर्श मैं कबूल करदा मेरे कुल किले नहीं, नहीं नहीं रहे फौज भी नहीं रही सिंह भी नहीं रहे शस्त्र भी नहीं रहे बस्तर भी नहीं रहे मेरे को धन भी नहीं रहा संपदा भी नहीं रही कबूल दा, ना साजो, ना बाजो, ना फौजो, ना फर्श खुदा बंद बख्शन दईश वर्ष, मेरे हृदय च खुदा बैठा है जिन्ने चिर तक खुदा बैठा है मैं हार नहीं मन सका खुदा भी हार हो जाएगी ਤੇ ਰੱਬ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਹਾਂ ਮੇਰਾ ਹਿਰਦਾ ਇਨਕੈਰੀ ਹੋ ਜਾਏ ਖੁਦਾ ਤੋਂ ਉਹ ਗਲਵਖਰੀ ਹੈ ਜਦ ਹਿਰਦੇ ਚ ਉਹ ਬੈਠਾ ਹਾਰ ਮੰਨ ਲਾਏ ਤੇ ਖੁਦਾ ਦੀ ਹਾਰ ਹੈ ਮਾੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਈਸ਼ਵਰ ਹੈ ਕਿ ਨਹੀਂ ਈਸ਼ਵਰ नाल कम करने वाला नहीं ईश्वर अपने विधान दे नाल कम करता है। चाह शुद्ध के चू बचा कुछताचार की होया है मेरे कुल कुछ, ना साजो ना बाजो ना फौज ना फर्श खुदावंद बख्शन ही एहलकार ने हाथ जोड़ के कह दिया महाराज असि चाहते सुडा धारा निकले ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਜੋ ਇਸ ਢੰਗ ਦਾ ਸੋਚਦਾ ਹੈ। ਟੁੱਟੇ ਨੂੰ ਸੰਸਕ੍ਰਿਤ ਦੇਚ ਕਹਿੰਦੇ ਨੇ ਭੋਗੀ ਜੁੜੇ ਨੂੰ ਕਹਿੰਦੇ ਨੇ ਜੋਗੀ। ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ ਜੋੜਨਾ ਜੋੜਨਾ। ਦੋ ਕਮਨ ਨੂੰ ਜੋੜਨਾ ਦੋ ਪਰਿਵਾਰਾਂ ਨੂੰ ਜੋੜਨਾ ਦੋ ਮਿੱਤਰਾਂ ਨੂੰ ਜੋੜਨਾ ਦੋ ਘਰਾਂ ਨੂੰ ਜੋੜਨਾ ਇਹ ਜੋੜਨਾ ਉਸਦਾ ਕੰਮ ਹੋਵੇਗਾ। जोगी जोगी का अर्थ है जुड़े होया जोड़ योग संस्कृत कहने योग पंजाबी जोड़ योग तोड़ भाग भाग करना तकसीम करना वह केंद्र पौगी गुरबाणी का यह ख्याल है जो रब न टूटे होया पहचान की होगी तोड़ेगा हो। तोड़ेगा टुटे की पहचान उस तो टुट सकता है जुड़ नहीं सकता दो दिल टुटन दो कौम टुटन गियां दो घर टुटन गए, दो परिवार टुटन गए, दो मित्र गए, दो टुटन गए। भोगी भोगी निंदा है धार्मिक जगत जोगी जो जोड़ दा, जोड़, दा, जोड़, दा, जोड़ दा, ਮੌਲਾਨਾ ਰੌਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਪਰ ਗੁਰਵਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ ਵਿੱਚ ਅਰਜ਼ ਕਰ ਰਹੇ ਹਾਂ ਜੋ ਈਸ਼ਵਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਨ ਹੋਵੇਗੀ ਉਸ ਤੋਂ ਕੁਝ ਜੁੜੇਗਾ ਨਹੀਂ ਕੌਮਾਂ ਟੁੱਟਣਗੀਆਂ ਦੇਸ਼ ਟੁੱਟਣਗੇ ਬਰਾਦਰੀਆਂ ਟੁੱਟਣਗੀਆਂ ਵਿਰਾਸ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜੇਗਾ ਤੋੜਨਾ ਉਸ ਦਾ ਸਵਾਰ ਫੂੰਬਰ ਆਏ ਵਸਨ ਕਰਦਨ ਆਮਦੀ ਨਵੇਂ ਬਰ ਆਏ ਫਸਲ ਕਰਦਨ ਆਮਦੀ ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ ਸੰਸਾਰ ਦਾ ਸਭ ਤੋਂ ਖੁਸ਼ਕਿਸਮਤ ਵਿਆਲਾ ਹੁਸੈਨ ਨੂੰ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ અવਤਾਰ ਆਇਆ ਕੋਈ ਪੈਗੰਬਰ ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕਢ ਦਿਓ ਤਾਂ ਸਿਵਾਏ ਮਨੁੱਖਤਾ ਦੇ ਚਮਨ ਦੇ ਚ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕੜ ਦੇਵ ਮਹਾਤਮਾ ਬੁੱਧ ਨੂੰ ਕੜ ਦੇਵ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚਾ ਕੜ ਦੇਵ ਗੁਰੂ ਨਾਨਕ ਨੂੰ ਪੈਗੰਬਰ ਮੁਹੰਮਦ ਸ਼ਾਹ ਵਾਲੇ ਇੱਕ ਪਾਸੇ ਕੜ ਦੇਵ ਇਤਿਹਾਸ ਦੇ ਚ ਇਹਨਾਂ ਨੂੰ ਕੜ ਦਿਓ ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਇਤਿਹਾਸ ਦੇ ਚ ਕੁਝ ਮਹਿਕ ਹੈ ਕੁਝ ਰੌਣਕ ਹੈ ਕੁਝ ਰਸ ਹੈ ਇਹਨਾਂ ਹੀ ਕਰਕੇ संसार दाए खुशकिस्मत दिहाड़ा जिस दिन इस तरह की आत्मा जमीन से सीसगंज कहतेस गंजी चो बोले बोलने, और गजब की गल इस मजमून अठ दस दिन भावे मैं उन्होंने दिन मार्डल टाउन सिंह सभा कथा कर रहा है और मेरी छोटी उम्र से मैं कथा छोड़ दती मैख नहीं मैं इस मजमून सुनना ਇਸ ਜ਼ਰਖੈਜ਼ ਦਿਮਾਗ ਦੇ ਕੋਈ ਰੱਬੀ ਦਿਮਾਗ ਹੈ ਪਤਾ ਨਹੀਂ ਇਹ ਗੱਲਾਂ ਇਸ ਕਿੱਥੋਂ ਆ ਰਹੀਆਂ ਨੇ ਰੋਂਦਿਆਂ ਆ ਉਸਨੇ ਕਿਹਾ ਸੰਸਾਰ ਦੇ ਚ ਇੱਕ ਬਦਕਿਸਮਤ ਦਿਹਾੜੀ ਹੈ ਔਰ ਉਸ ਉਸ ਦਿਹਾੜੇ ਨੂੰ ਬਦਕਿਸਮਤ ਸਮਝ ਲੋ ਜਿਸ ਦਿਨ ਧਰਮ ਧੰਦਾ ਬਣ ਗਿਆ ਤੂੰ ਧੰਦੇ ਦੀ ਸਾਰੀ ਬੇਈਮਾਨੀ ਧਰਮ ਦੇ ਚ ਆ ਜਾਏਗੀ ਧੰਦੇ ਦਾ ਸਾਰਾ ਸਵਾਰਥ ਧਰਮ ਦੇ ਚ ਆ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਹੈ ਜਦ ਪਰਮਾਤਮਾ ਦਾ ਨਾਮ ਹੀ ਧੰਦਾ ਬਣ ਗਿਆ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਦੇ ਵਾਲਾ ਵੱਲ ਛਲ ਜੁੜ ਗਿਆ ਇਹ ਬਹੁਤ ਵੱਡੀ ਹਕੀਕਤ ਸਚਾਈ ਹੈ ਐਨਕਾਰ ਔਰੰਗਜ਼ੇਬ ਦਾ ਹੱਸ ਜੋੜ ਕੇ ਕਹਿੰਦਾ ਹੈ ਮਹਾਰਾਜ ਸੜੀ عقੈਦਤ ਹੈ ਸੜੀ ਸ਼ਰਧਾ ਹੈ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ ਸਦਾ ਹਿਰਦਾ ਪਸੀਜੇ ਤੁਸੀਂ ਵਲੀ ਅੱਲਾ ਹੋ ਤੁਸੀਂ ਪੈਗੰਬਰ ਹੋ ਅਸੀਂ تسلیم ਕਰਦੇ ਹਾਂ ਤੁਸੀਂ ਇਤਨੀ ਸਚਾਈ ਤੇ ਕਬੂਲ ਕਰ ਲੋ ਸੰਤ ਵੀ ਤੁਹਾਡੇ ਬੱਚੇ ਮਾਰ ਦਿੱਤੇ ਰਹਿਣੇ ਪਿਤਾ ਸ਼ਹੀਦ ਹੋ ਗਏ ਚਲੋ ਇਤਨੀ ਗੱਲ ਕਬੂਲ ਕਰ ਲੋ ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ ਰਸਤਾ ਲੱਭਦੇ ਹਾਂ ਇਥੇ ਸਤਗੁਰ ਨੇ ਹੁਣ ਕਬੂਲ ਕੀਤਾ ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਿਆ महाराज ने, ने संगे बदगो गर अगर कासा है जरी शिकन कासा प्याला जरी सोना संग पत्थर संगे बदगो अगर बद कलाम बंदा जिदा दिल पत्थर है जिदे बोल पत्थर ने जिदे बोल चोट कर देने तोड़ देने ने दिल देने बोल ही पत्थर ने जब भी किधरे दुफाड़ आंता बोलना करके ही बोल ही पत्थर ने दिल ही पत्थर है संगे बदगो गर अगर कासाए जरी शिकंद बद कलाम बंदा संग दिल बंदा अगर भारी भरकम पत्थर चुक के सोने दे कासे नु तोड़े धन गुरु गोबिंद सिंह जी कहते हैं मैं कबूल करदा प्याला टूट जाएगा सोने का प्याला टूट जाएगा पत्थर नहीं टूटेगा महाराज कहते हैं मैं कबूल करदा तस्लीम करदा संगे बदगो घर अगर कासा है जरी शिकन कीमत संघ ने फजायद बर कम न छोड़ लेकिन एक गल एहलकारो याद कर लो ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ। ਉਝੇ ਜਾਣਗੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ। ਗੁਰੂ ਗੋਬਿੰਦ ਸਿੰਘ ਕਬੂਲ ਕੀਤਾ ਹੈ। ਲੇਕਿਨ ਇਤਨੇ निराले ਢੰਗ ਨਾਲ ਇਤਨੇ ਬਾ ਕਮਾਲ ਦੇ ਢੰਗ ਨਾਲ ਧੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਗ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪਨ ਪਾਪ ਲਜਾਏ ਮੈਂ ਜੋ ਪ੍ਰਕਰਮ ਛੇੜਿਆ ਸੀ ਉਸ ਨੂੰ ਤੁਹਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖ ਦਿਆਂ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਮ ਤੇ ਪਨ ਪਾਪ ਲਜਾਏ महाराज कहें उस पापी तो पाप भी शर्मसार हो जाने, डर जाए उस पापी तो गुना भी डरते हैं उस गुनागार तो गुना भी डरते हैं उस गुनागार तो गुनाह भी लजाय मान हैं उस पापी तो पाप भी शर्मसार आते हैं किस पापी तो जोड़ा पाप करता है धर्म के नाम से रब के नाम ਵਾਪੁ ਕਰੇ ਪਰਮਾਰਥ ਕੇ ਵਸਤੇ ਪਾਪਨ ਤੇ ਪੁਨ ਪਾਪ ਲੱਜਾਂ। ਦਸਮ ਗ੍ਰੰਥ। ਸੁਬਾ ਸਰਹੰਦ ਜਿਹੜਾ ਕਿ ਨਾਮ ਦਾ ਮੁਸਲਮਾਨ ਸੀ। ਮੁਸਲਮਾਨੀਅਤ ਉਹਦੇ ਕਿਸੇ ਵੀ ਅਮਲ 'ਚੋਂ ਨਜ਼ਰ ਨਹੀਂ ਸੀ ਆਉਂਦੀ ਹੈਗੀ। ਮੁਸਲਮਾਨ ਜ਼ਰੂਰ ਸੀ ਲੇਕਿਨ ਨਾਮ ਦਾ। ਕਿਉਂਕਿ ਜਿਹੜਾ ਉਹਨੇ ਜ਼ੁਲਮ ਕੀਤਾ ਇਸਲਾਮ ਉਹਦੀ ਇਜਾਜ਼ਤ ਨਹੀਂ ਦਿੰਦਾ ਹੈ। ਔਰਤਾ ਤੇ ਬੱਚਿਆਂ ਦੇ ਉੱਤੇ ਜ਼ੁਲਮ ਕਰਨੇ ਦਾ। ਔਰ ਇਸ ਚੀਜ਼ ਨੂੰ ਉਹ ਵੀ ਮੰਨਦਾ ਸੀ। لیکن ਜਿਹੜਾ ਬਕਦਾ ਕਾਜ਼ੀ ਸੀ ਜਿਹੜਾ ਕਿ ਹੈ ਵੇ ਧਾਰਮਿਕ ਸੀ ਲੇਕਿਨ ਜ਼ਿਹਨੀ ਤੌਰ ਤੇ ਅਕਲ ਦੇ ਲਿਹਾਜ਼ ਨਾਲ ਉਹ ਬੱਚਾ ਸੀ ਉਹਨੂੰ ਸਮਝ ਨਹੀਂ ਸੀ ਇਸ ਕਰਕੇ ਉਹਨੇ ਇੰਜ ਦਾ ਬਚਗਾਨਾ ਫੈਸਲਾ ਕੀਤਾ ਕਿ ਅਸੀਂ ਤੇ ਖੂਨ ਬਹਾਵਾਂਗੇ ਨਹੀਂ ਇਹਨਾਂ ਨੂੰ ਜ਼ਿੰਦਾ ਦੀਵਾਰਾਂ ਚ ਜੁੜਵਾ ਦੇਵਾਂਗੇ ਤੁਹਾਡੇ ਉੱਤੇ ਤੇ ਕੋਈ ਉਜਰ ਨਹੀਂ ਆਏਗਾ ਤੁਸੀਂ ਬੇਕਸੂਰ ਰਹੋਗੇ ਜੋ ਫਰਮਾਨ ਹੈ ਹਦੀਸ ਹੈ ਉਸ ਦੇ ਮੁਤਾਬਕ ਤੁਸੀਂ ਐਸਾ ਕੋਈ ਕੰਮ ਨਹੀਂ ਕੀਤਾ ਜਦੋਂ ਤੁਸੀਂ ਜਿਹੜੇ ਉਹ ਮੁਜਰਮ ਬਣ ਸਕੋ ਗਿਆਨੀ ਸੰ ਸਿੰਘ ਮਸਕੀਨ ਜੀ ਕਿ ਆਪਣੀ ਕਥਾ ਦੇ ਵਿੱਚ ਕਹਿੰਦੇ ਸੀਗੇ ਕਿ ਧਾਰਮਿਕ ਤੌਰ ਤੇ ਕੁਝ ਲੋਕ ਜਿਹੜੇ ਆ ਉਹ ਬੱਚੇ ਹੀ ਹੁੰਦੇ ਆ ਪਹੁੰਚਦੇ ਉਮਰ ਦੇ ਆਖਰੀ ਹਿੱਸੇ 'ਚ ਜਾਂਦੇ ਆ ਲੇਕਿਨ ਉਹਨਾਂ ਨੂੰ ਅਕਲ ਨਹੀਂ ਆਈ ਹੁੰਦੀ ਉਹਨਾਂ ਦੀ ਬੁੱਧੀ ਜਿਹੜੀ ਹੈ ਉਹ ਬੱਚਿਆਂ ਦੀ ਤਰ੍ਹਾਂ ਹੀ ਮੰਦੀ ਹੈ ਔਰ ਅੱਜ ਤੱਕ ਤੁਸੀਂ ਇਤਿਹਾਸ ਫੋਲ ਕੇ ਦੇਖ ਲਵੋ ਜਿਹੜੇ ਵੀ ਫੈਸਲੇ ਹੋਏ ਆ ਇਹਨਾਂ ਦੇ ਵਿੱਚ ਨਾਹਕ ਜ਼ੁਲਮ ਕੀਤਾ ਗਿਆ ਹੈਗਾ ਉਹ ਜ਼ਿਆਦਾਤਰ ਧਾਰਮਿਕ ਲੋਗਾਂ ਦੇ ਕਹਿਣੇ ਤੇ ਹੋਇਆ ਧਾਰਮਿਕ ਲੋਗਾਂ ਨੇ ਫਤਵੇ ਜਾਰੀ ਕੀਤੇ ਉਹ ਧਾਰਮਿਕ ਤੌਰ ਤੇ ਤੇ ਬਹੁਤ ਬੁੱਧੀ ਵਾਲੇ ਸੀਗੇ ਮਹਾਨ ਉਹਦਿਆਂ ਦੇ ਸੀ ਲੇਕਿਨ ਜਿਹੜੀ ਉਹਨਾਂ ਦੀ ਅਕਲ ਸੀਗੀ ਸਮਝ ਸੀਗੀ ਉਹ ਨਹੀਂ ਸੀ ਵੱਡੀ ਹੋਈ ਉਹ ਬੱਚਿਆਂ ਦੀ ਤਰ੍ਹਾਂ ਸੀ ਔਰ ਇਸ ਆਲਮ ਦੀ ਜਿਹੜਾ ਕਿ ਸੁਬਹ ਸਰਹੰਦ ਦੇ ਕੋਲ ਸੀ ਉਹ ਬੇਸ਼ੱਕ ਸੁਭਸਰ ਹੰਦਾ ਦਰਬਾਰ ਦੇ ਵਿੱਚ ਮੌਜੂਦ ਸੀ ਪਰ ਉਹਦੀ ਜਿਹੜੀ ਅਕਲ ਹੈ ਉਹ ਉਹਦੀ ਬੱਚਿਆਂ ਦੀ ਤਰ੍ਹਾਂ ਸੀ ਇਸ ਲਈ ਉਹਨੇ ਐਡਾ ਗਲਤ ਫੈਸਲਾ ਕੀਤਾ ਕਿ ਉਹਨੇ ਇਨਸਾਨੀਅਤ ਨੂੰ ਨੀਚੇ गिर ਕੇ ਇਹ ਫੈਸਲਾ ਦੇ ਦਿੱਤਾ ਇਸਲਾਮ ਇਸ ਦੀ ਇਜਾਜ਼ਤ ਨਹੀਂ ਦਿੰਦਾ ਇੰਨੇ ਜ਼ੁਲਮ ਦੀ ਇਜਾਜ਼ਤ ਨਹੀਂ ਦਿੰਦਾ ਔਰ ਇਸ ਤਰ੍ਹਾਂ ਦੇ ਜ਼ੁਲਮ ਦੀ ਬਿਲਕੁਲ ਨਹੀਂ ਦਿੰਦਾ ਪਰ ਗੁਰੂ ਗੋਬਿੰਦ ਸਿੰਘ ਜਿਹੜਾ ਨੇ ਸਾਹਿਬਜ਼ਾਦੇ ਜਿਹੜੇ ਕਿ ਬਹਾਦਰੀ ਦਾ ਪੈਕਰ ਬਣ ਗਏ ਕਿਆਮਤ ਤੱਕ ਉਹਨਾਂ ਨੇ ਕੁਰਬਾਨੀਆਂ ਦੇ ਕੇ ਆਪਣੇ ਆਪ ਨੂੰ ਹਮੇਸ਼ਾ ਲਈ ਜ਼ਿੰਦਾ ਕਰ ਦਿੱਤਾ ਪਰ ਅੱਜ ਵੀ ਉਹਨਾਂ ਦਾ ਨਾਮ ਦੁਨੀਆ ਦੇ ਉੱਤੇ ਜ਼ਿੰਦਾ ਹੈ ਲੋਕ ਉਹਨਾਂ ਨੂੰ ਯਾਦ ਕਰਦੇ ਆ ਉਹਨਾਂ ਦੇ ਨਾਂ ਦਾ ਲੰਗਰ ਲਾਉਂਦੇ ਹੀ ਹੈ ਅਸਲ ਕੁਰਬਾਨੀ ਅਸਲ ਕਾਮਯਾਬੀ ਅਸਲ ਜਿੱਤ ਉਹਨਾਂ ਨੇ ਹਾਸਲ ਕੀਤੀ ਸਬਸਰਹਾਂ ਦੀ ਤੇ ਜਿਹੜੀ ਹੈ ਵਕਤੀ ਫਤਾ ਸੀ लेकिन असल कामयाबी उन्होंने हासिल की थी, अज भी वो लोगों के दिलों के जिंदा हैगी है यही असल कामयाबी हैगी है और तू कथा कहीं नहीं लगी कमेंट करके लाजमी दस रखिए अपना ढेर सारा ख्याल मिलेंगे अगली वीडियो के अल्लाह हाफि